ਚੋਣ ਪਿੜ 'ਚ ਸਿਆਸੀ ਦਿੱਗਜਾਂ ਨੇ ਝੋਕੀ ਤਾਕਤ। ਮੁੱਖ ਮੰਤਰੀ ਮਾਨ ਵੱਲੋਂ ਪਟਿਆਲਾ 'ਚ ਰੋਡ ਸ਼ੋਅ, ਡਾਕਟਰ ਬਲਬੀਰ ਸਿੰਘ ਲਈ ਜੁਟਾਇਆ ਸਮਰਥਨ, ਤੇਰਾਂ ਜ਼ੀਰੋ ਦਾ ਮੁੜ ਦਿੱਤਾ ਨਾਰਾ। ਅਕਾਲੀ ਦਲ ਦੇ ਲੀਡਰ ਤਲਬੀਰ ਸਿੰਘ ਗਿੱਲ ਆਮ ਆਦਮੀ ਪਾਰਟੀ 'ਚ ਹੋਏ ਸ਼ਾਮਲ। ਮੁੱਖ ਮੰਤਰੀ ਮਾਨ ਨੇ ਕੀਤਾ welcome. Akali Dal ਦੇ ਅੰਮ੍ਰਿਤਸਰ ਦੱਖਣੀ ਹਲਕੇ ਤੋਂ ਸਨ ਇੰਚਾਰਜ। ਜਲੰਧਰ 'ਚ ਸੰਤ ਸੀਚੇਵਾਲ ਨੂੰ ਮਿਲੇ ਸਾਬਕਾ ਸੀਐਮ ਚਰਨਜੀਤ ਚੰਨੀ। ਚੰਨੀ ਤੇ ਸੀਚੇਵਾਲ ਦੀ ਮੁਲਾਕਾਤ ਨੇ ਜਲੰਧਰ 'ਚ ਛੇੜੀ ਨਵੀਂ ਚਰਚਾ। ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਨੇ ਸੰਤ ਸੀਚੇਵਾਲ। ਲੋਕ ਸਭਾ ਚੋਣਾਂ 'ਚ ਦਿਖ ਰਹੇ ਸਿਆਸਤਦਾਨਾਂ ਦੇ ਵੱਖੋ ਵੱਖਰੇ ਰੰਗ। ਲੁਧਿਆਣਾ 'ਚ ਗਊਸ਼ਾਲਾ ਪਹੁੰਚੇ ਰਾਜਾ ਵੜਿੰਗ, ਗਾਵਾਂ ਨੂੰ ਪਾਇਆ ਚਾਰਾ ਤੇ ਗੁੜ। ਅਕਾਲੀ ਦਲ ਦੇ ਚੋਣ ਪ੍ਰਚਾਰ ਦੀ sukhbir singh badal ਨੇ ਸੰਭਾਲੀ ਕਮਾਨ। ਖਰੜ 'ਚ ਕੀਤੀ ਪੰਜਾਬ ਬਚਾਓ ਯਾਤਰਾ। ਅਨੰਦਪੁਰ ਸਾਹਿਬ ਤੋਂ ਉਮੀਦਵਾਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਲਈ ਮੰਗੀਆਂ ਵੋਟਾਂ। ਭੋਆ 'ਚ bjp ਉਮੀਦਵਾਰ ਦਿਨੇਸ਼ ਬੱਬੂ ਦੀ ਮਹਿਲਾਵਾਂ ਨੇ ਉਤਾਰੀ ਆਰਤੀ। ਬੱਬੂ ਦਾ ਦਾਅਵਾ, ਗੁਰਦਾਸਪੁਰ ਦਾ ਕਿਲ੍ਹਾ bjp ਰੱਖੇਗੀ ਬਰਕਰਾਰ। ਰਾਹੁਲ ਗਾਂਧੀ ਨੇ ਰਾਏਬਰੇਲੀ ਤੋਂ ਭਰੀ ਨਾਮਜ਼ਦਗੀ। ਖੜਗੇ, ਸੋਨੀਆ ਤੇ ਪ੍ਰਿਯੰਕਾ ਸਮੇਤ ਕਈ ਵੱਡੇ ਆਗੂ ਰਹੇ ਮੌਜੂਦ। ਕੇਰਲ ਦੀ ਵਾਇਨਾਡ ਸੀਟ ਤੋਂ ਵੀ ਚੋਣ ਮੈਦਾਨ 'ਚ ਨੇ ਰਾਹੁਲ ਗਾਂਧੀ। ਰਾਹੁਲ ਗਾਂਧੀ ਨੇ ਅਮੇਠੀ ਦੀ ਬਜਾਏ ਰਾਏਬਰੇਲੀ ਤੋਂ ਚੋਣ ਲੜਨ ਤੇ ਪੀਐਮ ਮੋਦੀ ਨੇ ਸਾਧਿਆ ਨਿਸ਼ਾਨਾ। ਬੋਲੇ, ਹਾਰ ਦੇ ਡਰ ਤੋਂ ਰਾਏਬਰੇਲੀ ਭੱਜੇ ਰਾਹੁਲ, ਇਸ ਵਾਰ congress ਨੂੰ ਆਉਣਗੀਆਂ ਦੋ ਹਜ਼ਾਰ ਉੱਨੀ ਤੋਂ ਵੀ ਘੱਟ ਸੀਟਾਂ। ਹਾਲੇ ਨਹੀਂ ਖੁੱਲੇਗੀ ਚੰਡੀਗੜ੍ਹ 'ਚ ਪੰਜਾਬ ਸੀਐਮ ਰਿਹਾਇਸ਼ ਦੇ ਸਾਹਮਣੇ ਵਾਲੀ ਸੜਕ। ਸੁਪਰੀਮ ਕੋਰਟ ਨੇ ਹਾਈ ਕੋਰਟ ਦੇ ਫੈਸਲੇ ਤੇ ਲਾਈ ਰੋਕ। ਮਾਮਲੇ ਨਾਲ ਜੁੜੀਆਂ ਸਾਰੀਆਂ ਧਿਰਾਂ ਤੋਂ ਮੰਗਿਆ ਜਵਾਬ। ਸਤਿ ਸ਼੍ਰੀ ਅਕਾਲ, News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ, ਸੱਤ ਵਾਲੀਆਂ ਖਬਰਾਂ ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ। ਚੋਣਾਂ ਦੇ ਵੱਖੋ ਵੱਖਰੇ ਰੰਗ ਨੇ ਔਰ ਚੋਣ ਪ੍ਰਚਾਰ ਨੇ ਪੰਜਾਬ ਦੀ ਸਿਆਸਤ ਗਰਮਾਈ ਹੋਈ ਹੈ। ਇਸ ਵੇਲੇ ਕਿਹੜਾ ਉਮੀਦਵਾਰ ਕਿਸ ਨੂੰ ਚੈਲੰਜ ਕਰ ਰਿਹਾ ਹੈ ਤੇ ਕਿਹੜਾ ਉਮੀਦਵਾਰ ਕਿਸ ਤੇ ਨਿਸ਼ਾਨੇ ਸਾਧ ਰਿਹਾ ਹੈ, ਇਸ ਦੇ ਨਾਲ ਚੋਣ ਅਖਾੜਾ ਇਸ ਕਦਰ ਗਰਮਾਇਆ ਹੋਇਆ ਹੈ ਕਿ ਪੰਜਾਬ ਦੀ ਸਿਆਸਤ ਇਸ ਵੇਲੇ ਗਰਮੀ ਦੇ ਇਸ ਮੌਸਮ ਦੇ ਵਿੱਚ ਪੂਰੀ ਹੀਟ ਦੇ ਵਿੱਚ ਨਜ਼ਰ ਆ ਰਹੀ ਹੈ। ਸ਼ੁਰੂਆਤ ਕਰਦੇ ਹਾਂ ਖਡੂਰ ਸਾਹਿਬ ਦੀ ਸਿਆਸਤ ਤੋਂ। ਜਦੋਂ amritpal singh ਨੇ ਚੋਣ ਲੜਨ ਦਾ ਐਲਾਨ ਕੀਤਾ ਤਾਂ ਅਕਾਲੀ ਉਮੀਦਵਾਰ virsa singh valtoha ਨੇ ਇਸ ਫੈਸਲੇ ਦੇ ਤਾਰ ਆਰਐਸਐਸ ਦੇ ਨਾਲ ਜੋੜ ਦਿੱਤੇ ਤੇ ਸਵਾਲ ਕੀਤੇ ਕਿ ਆਰਐਸਐਸ ਨਾਲ ਜੁੜੇ ਬੰਦੇ ਨੇ ਅੰਮ੍ਰਿਤਪਾਲ ਦੇ ਚੋਣ ਲੜਨ ਦਾ ਐਲਾਨ ਕਿਉਂ ਕੀਤਾ। ਨਾਲ ਹੀ virsa singh valtoha ਵੱਲੋਂ amritpal singh ਦੀ ਟੀਮ ਨੂੰ ਖੁੱਲ੍ਹੀ ਬਹਿਸ ਦੀ ਚੁਣੌਤੀ ਵੀ ਦੇ ਦਿੱਤੀ ਗਈ।
ਪੰਥਕ ਸੀਟ ਖਡੂਰ ਸਾਹਿਬ ਦਾ ਮੈਦਾਨ ਲਗਾਤਾਰ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਜਦੋਂ ਇੱਕ ਪਾਸੇ virsa singh valtoha Akali Dal ਦੇ ਉਮੀਦਵਾਰ ਨੇ, ਤਾਂ ਦੂਜੇ ਪਾਸੇ ਅੰਮ੍ਰਿਤਪਾਲ ਨੇ ਵੀ ਆਜ਼ਾਦ ਚੋਣ ਲੜਨ ਦਾ ਐਲਾਨ ਕੀਤਾ ਹੋਇਆ ਹੈ ਤੇ ਹੁਣ ਦੋਵਾਂ ਧਿਰਾਂ ਦੇ ਵਿਚਕਾਰ ਤਕਰਾਰ ਵੱਧਦੀ ਹੋਈ ਨਜ਼ਰ ਆ ਰਹੀ ਹੈ। ਅਕਾਲੀ ਦਲ ਦੇ ਉਮੀਦਵਾਰ virsa singh valtoha ਨੇ ਤਾਂ ਸਿੱਧੇ ਤਾਰ ਆਰਐਸਐਸ ਦੇ ਨਾਲ ਜੋੜ ਦਿੱਤੇ ਨੇ ਤੇ ਸਵਾਲ ਕੀਤਾ ਕਿ ਆਰਐਸਐਸ ਦੇ ਨਾਲ ਜੁੜੇ ਬੰਦੇ ਨੇ ਅੰਮ੍ਰਿਤਪਾਲ ਦੇ ਚੋਣ ਲੜਨ ਦਾ ਐਲਾਨ ਕਿਉਂ ਕੀਤਾ। ਵਲਟੋਹਾ ਇਹ ਦਾਅਵਾ ਕਰ ਰਹੇ ਨੇ ਕਿ ਰਾਜਦੇਵ ਖਾਲਸਾ ਜੋ ਆਰਐਸਐਸ ਦੇ ਨਾਲ ਜੁੜੇ ਹੋਏ ਨੇ ਤੇ ਉਹਨਾਂ ਵੱਲੋਂ ਹੀ ਅੰਮ੍ਰਿਤਪਾਲ ਦੇ ਚੋਣ ਲੜਨ ਦਾ ਐਲਾਨ ਕੀਤਾ ਗਿਆ।
ਜਿਹੜੇ ਆਰਐਸਐਸ ਦੇ ਆਗੂ ਹੈ,
ਹਾਂ।
ਹੈਰਾਨੀ ਉਦੋਂ ਹੁੰਦੀ ਹੈ ਕਿ ਜਦੋਂ ਉਹ ਮੁਲਾਕਾਤ ਕਰਕੇ ਤੇ ਭਾਈ amritpal singh ਦੇ ਨਾਲ ਤੇ ਡਿਬਰੂਗੜ੍ਹ ਜੇਲ੍ਹ ਦੇ ਬਾਹਰ ਐਲਾਨ ਕਰਦੇ ਹੈ ਕਿ ਭਾਈ amritpal singh ਜਿਹੜਾ ਆ ਖਡੂਰ ਸਾਹਿਬ ਤੋਂ ਆਜ਼ਾਦ ਚੋਣ ਲੜਨਗੇ।
ਹਾਂ। ਠੀਕ ਹੈ।
ਤੇ ਮੇਰਾ ਸਵਾਲ ਫੇਰ ਹੋਇਆ, ਮੈਂ ਕਿਹਾ ਯਾਰ ਇਹ ਕੀ ਹੈ, ਇਹ ਕੀ ਮਸਲਾ ਆ? ਉਹ ਕਹਿੰਦੇ ਜੀ ਅਸੀਂ ਤੇ ਆਪ ਹੈਰਾਨ ਆ ਵੀ ਰਾਜਦੇਵ ਸਿੰਘ ਹੋਰਾਂ ਨੂੰ ਕਿਹਨੇ ਅਧਿਕਾਰ ਦਿੱਤਾ ਹੈ। ਹਾਂਜੀ, ਤੇ ਨਾਲੇ ਆਰਐਸਐਸ ਸਾਡੀ ਟਿਕਟ ਕਿਵੇਂ, ਮਤਲਬ ਆਰਐਸਐਸ ਅਜਿਹਾ ਐਲਾਨ ਕਿਉਂ ਕਰੂਗੀ?
ਹਾਂ।
ਫਿਰ ਇਹਨਾਂ ਕਿਹਾ ਅਸੀਂ ਕੱਲ੍ਹ ਨੂੰ ਮਿਲਣ ਜਾ ਰਹੇ ਹਾਂ, ਜੇ ਚੋਣਾਂ ਬਾਰੇ ਗੱਲ ਹੋਊਗੀ ਉਹ ਸਾਰਿਆਂ ਨਾਲ ਸਾਂਝੀ ਕੀਤੀ ਜਾਊ।
ਹਾਂ।
ਸਿਰਫ ਇੰਨਾ ਹੀ ਨਹੀਂ, ਵਲਟੋਹਾ ਨੇ ਅੰਮ੍ਰਿਤਪਾਲ ਦੀ ਟੀਮ ਨੂੰ ਖੁੱਲ੍ਹੀ ਡਿਬੇਟ ਦੇ ਲਈ ਵੀ ਚੈਲੰਜ ਕਰ ਦਿੱਤਾ ਤੇ ਇੱਥੋਂ ਤੱਕ ਕਹਿ ਦਿੱਤਾ ਕਿ ਕਿਸੇ ਪੱਖ ਤੋਂ ਗਲਤ ਨਿਕਲਿਆ ਤਾਂ ਚੋਣ ਮੈਦਾਨ ਛੱਡ ਦੇਵਾਂਗਾ।
ਭਾਈ amritpal singh ਦੇ ਪਰਿਵਾਰ ਨੂੰ ਤੇ ਉਹਨਾਂ ਦੇ ਜਥੇਬੰਦੀ ਨੂੰ ਅਪੀਲ ਕਰਦਾ ਹਾਂ, ਸੱਦਾ ਦਿੰਦਾ, ਇੱਕ ਬੰਦਾ ਇੱਕ ਬੰਦਾ ਤੁਸੀਂ ਦੇ ਦਿਓ, ਇੱਕ ਮੈਂ ਆ ਜਾਣਾ ਤੇ ਦੋ ਤਿੰਨ ਆਪਾਂ ਚੈਨਲ ਸੱਦ ਲੈਂਦੇ ਹਾਂ। ਹਾਂਜੀ, ਤੇ ਉਹਨਾਂ ਚੈਨਲਾਂ ਦੇ ਸਾਹਮਣੇ ਅੰਦਰ ਕਮਰੇ 'ਚ ਆਪਾਂ ਜਿਹੜਾ ਲੋਕਾਂ ਤੱਕ ਲਾਈਵ ਜਾਵੇ, ਹਾਂਜੀ, ਸੱਚ ਦਾ ਝੂਠ ਦਾ ਹਰੇਕ ਦਾ ਪੱਖ ਜਿਹੜਾ ਲੋਕਾਂ ਦੇ ਸਾਹਮਣੇ ਜਾਵੇ, ਇਹ ਪਤਾ ਲੱਗੇ ਕਿ ਕਿਹਦਾ ਪੱਖ ਮਜ਼ਬੂਤ ਆ ਤੇ ਕਿਹਦਾ ਹੌਲਾ ਆ। ਤੇ ਜੇ ਮੈਂ ਕਿਹਾ ਮੇਰਾ ਪੱਖ ਹੌਲਾ ਹੋਊ ਜਾਂ ਮੈਂ ਝੂਠਾ ਹੋਊਂਗਾ ਤਾਂ ਮੈਂ ਮੈਦਾਨ ਛੱਡ ਦੂੰ। ਮੈਂ ਇੱਥੇ ਤੁਹਾਡੇ ਕੋਲੇ ਪਹਿਲੀ ਵਾਰ ਐਲਾਨ ਕੀਤਾ ਹੈ।
ਆਰਐਸਐਸ ਜਿਸ ਦੀ bjp ਨਾਲ ਨੇੜਤਾ ਮੰਨੀ ਜਾਂਦੀ ਹੈ, ਅਕਾਲੀ ਦਲ bjp ਭਾਈਵਾਲ ਰਹਿ ਚੁੱਕੇ ਨੇ, ਤਾਂ ਹੁਣ ਜਦੋਂ ਚੋਣ ਮੈਦਾਨ ਦੇ ਵਿੱਚ ਅੰਮ੍ਰਿਤਪਾਲ ਤੇ ਵਲਟੋਹਾ ਆਹਮੋ ਸਾਹਮਣੇ ਨੇ ਤਾਂ ਹੁਣ ਵਲਟੋਹਾ ਆਰਐਸਐਸ ਨੂੰ ਸ਼ੱਕੀ ਨਜ਼ਰ ਦੇ ਨਾਲ ਵੇਖ ਰਹੇ ਨੇ। Bureau report, news eighteen Punjab.
ਤੇ ਜਿਵੇਂ ਜਿਵੇਂ VOTING ਦਾ ਦਿਨ ਨਜ਼ਦੀਕ ਆ ਰਿਹਾ, ਪੰਜਾਬ ਦਾ ਸਿਆਸੀ ਤਾਪਮਾਨ ਵਧਦਾ ਜਾ ਰਿਹਾ ਹੈ। ਸਾਰੀਆਂ ਸਿਆਸੀ ਧਿਰਾਂ ਦੇ ਵੱਡੇ ਦਿੱਗਜ ਚੋਣ ਮੈਦਾਨ 'ਚ ਖੁਦ ਕਮਾਨ ਕਮਾਨ ਸੰਭਾਲ ਰਹੇ ਨੇ। ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪਟਿਆਲਾ 'ਚ ਡਾਕਟਰ ਬਲਬੀਰ ਸਿੰਘ ਦੇ ਹੱਕ 'ਚ ਰੋਡ ਸ਼ੋਅ ਕੱਢਿਆ ਗਿਆ, ਤਾਂ ਖਰੜ ਦੇ ਵਿੱਚ sukhbir singh badal ਨੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਪਾਰਟੀ ਉਮੀਦਵਾਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਦੇ ਹੱਕ 'ਚ ਵੋਟਾਂ ਮੰਗੀਆਂ।
ਰਾਜਾ ਵੜਿੰਗ ਲੁਧਿਆਣਾ ਦੇ ਚੋਣ ਮੈਦਾਨ ਦੇ ਵਿੱਚ ਡਟੇ ਹੋਏ ਨੇ। ਵੜਿੰਗ ਆਪਣੀ ਚੋਣ ਕੈਂਪੇਨ ਨੂੰ ਧਾਰ ਦੇ ਰਹੇ ਨੇ, ਤਾਂ ਉਧਰ ਗੁਰਦਾਸਪੁਰ ਤੋਂ bjp ਉਮੀਦਵਾਰ ਦਿਨੇਸ਼ ਬੱਬੂ ਚੋਣ ਮੈਦਾਨ ਦੇ ਵਿੱਚ ਪੂਰੀ ਜਾਨ ਝੋਕ ਰਹੇ ਨੇ। ਚਾਰ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਸੀਐਮ ਦਾ ਪਟਿਆਲਾ ਦੇ ਵਿੱਚ ਰੋਡ ਸ਼ੋਅ, ਡਾਕਟਰ ਬਲਬੀਰ ਦੇ ਹੱਕ ਦੇ ਵਿੱਚ ਉਹਨਾਂ ਵੱਲੋਂ ਜਨ ਸਮਰਥਨ ਜੁਟਾਇਆ ਗਿਆ। ਦੂਸਰੇ ਪਾਸੇ ਖਰੜ ਦੇ ਵਿੱਚ sukhbir singh badal ਆਪਣੀ ਪੰਜਾਬ ਬਚਾਓ ਯਾਤਰਾ ਲੈ ਕੇ ਪਹੁੰਚੇ ਔਰ ਪ੍ਰੇਮ ਸਿੰਘ ਚੰਦੂਮਾਜਰਾ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਗਿਆ। ਰਾਜਾ ਵੜਿੰਗ ਲੁਧਿਆਣਾ ਦੇ ਵਿੱਚ ਇੱਕ ਗਊਸ਼ਾਲਾ ਦੇ ਵਿੱਚ ਗਾਵਾਂ ਨੂੰ ਗੁੜ ਪਾਉਂਦੇ ਹੋਏ ਦਿਖਾਈ ਦਿੱਤੇ ਔਰ ਭੋਆ ਦੇ ਵਿੱਚ ਦਿਨੇਸ਼ ਬੱਬੂ ਲੋਕਾਂ ਦੇ ਵਿੱਚ ਪਹੁੰਚੇ ਔਰ ਆਪਣੇ ਸਮਰਥਕਾਂ ਨੂੰ ਵੋਟਾਂ ਦੀ ਅਪੀਲ ਕੀਤੀ। ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਪਟਿਆਲਾ ਦੇ ਵਿੱਚ ਰੋਡ ਸ਼ੋਅ ਕੱਢਿਆ, ਪਾਰਟੀ ਉਮੀਦਵਾਰ ਡਾਕਟਰ ਬਲਬੀਰ ਸਿੰਘ ਲਈ ਚੋਣ ਪ੍ਰਚਾਰ ਕੀਤਾ। ਸੀਐਮ ਨੇ ਇਸ ਮੌਕੇ ਤੇ ਮੁੜ ਤੇਰਾਂ ਜ਼ੀਰੋ ਦਾ ਨਾਅਰਾ ਦਿੱਤਾ। ਰੋਡ ਸ਼ੋਅ ਦੌਰਾਨ ਸੀਐਮ ਸੈਲਫੀਆਂ ਲੈਂਦੇ ਵੀ ਨਜ਼ਰ ਆਏ। ਰੋਡ ਸ਼ੋਅ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਵਰਕਰ ਸ਼ਾਮਲ ਹੋਏ ਸਨ। ਸੀਐਮ ਵੱਲੋਂ ਸੈਲਫੀਆਂ ਲਈਆਂ ਗਈਆਂ, ਖੁਦ ਸੀਐਮ ਇਸ ਰੋਡ ਸ਼ੋਅ ਦੌਰਾਨ ਸੈਲਫੀ ਲੈਂਦੇ ਨਜ਼ਰ ਆਏ।
ਤੁਹਾਡੇ ਸਿਰ ਤੇ ਲੜ ਰਿਹਾ। ਮੈਨੂੰ ਤੁਸੀਂ ਜਦੋਂ ਪਿਆਰ ਦਿੰਦੇ ਹੋ, ਮੈਂ ਤਾਂ ਲੜ ਰਿਹਾ। ਇਸ ਕਰਕੇ ਮੈਨੂੰ ਤੇਰਾਂ ਹੱਥ ਤੇ ਤੇਰਾਂ ਜ਼ਬਾਨਾਂ ਹੋਰ ਦੇ ਦਿਓ, ਤਾਂ ਕਿ ਅਗਲੇ ਤਿੰਨ ਸਾਲਾਂ 'ਚ ਵਿਕਾਸ ਦੇ ਕੰਮਾਂ ਦੀ ਨੇਰੀ ਲਿਆ ਕੇ ਮੈਂ ਪੰਜਾਬ ਨੂੰ ਦੁਬਾਰੇ ਸੋਨੇ ਦੀ ਚਿੜੀ ਬਣਾ ਦੂੰਗਾ। ਮੇਰਾ ਪੱਕਾ ਤੁਹਾਡੇ ਨਾਲ ਵਾਅਦਾ। ਮੈਂ ਕਹੂੰਗਾ ਮੈਂ ਕਹੂੰਗਾ ਮੈਂ ਇੱਕ ਵਾਰ ਕਹੂੰਗਾ ਕਿ ਪੰਜਾਬ ਬਣੇਗਾ ਹੀਰੋ। ਤੁਸੀਂ ਦੋ ਵਾਰ ਕਹਿਣਾ ਹੈ ਕਿ ਤੇਰਾਂ ਜ਼ੀਰੋ ਤੇਰਾਂ ਜ਼ੀਰੋ। ਇਸ ਵਾਰ ਪੰਜਾਬ ਬਣੇਗਾ ਹੀਰੋ, ਇਸ ਵਾਰ ਪੰਜਾਬ ਬਣੇਗਾ ਹੀਰੋ। ਥੋੜਾ ਜਿਹਾ ਹੋਰ ਉੱਚੀ, ਥੋੜਾ ਮਹਿਲਾਂ ਵਾਲੇ ਪਾਸੇ ਤਾਂ ਪਹੁੰਚੇ। ਉਹ ਮਹਿਲਾਂ ਦੀਆਂ ਕੰਧਾਂ ਹਿਲਾ ਦੋ, ਮਹਿਲਾਂ ਦੀਆਂ, ਆ ਨਾਰਾ ਲਾ ਕੇ ਕਿ ਇਸ ਵਾਰ ਪੰਜਾਬ ਬਣੇਗਾ ਹੀਰੋ। ਮੇਰੇ ਵੀਰੋ।
ਤੇ ਉਧਰ ਸ਼੍ਰੋਮਣੀ ਅਕਾਲੀ ਦਲ ਦੇ ਲਈ sukhbir singh badal ਨੇ ਚੋਣ ਪ੍ਰਚਾਰ ਦੀ ਕਮਾਨ ਸੰਭਾਲੀ ਹੋਈ ਹੈ। ਵੱਖ-ਵੱਖ ਹਲਕਿਆਂ ਦਾ ਸੁਖਬੀਰ ਬਾਦਲ ਦੌਰਾ ਕਰ ਰਹੇ ਨੇ। ਖਰੜ ਦੇ ਵਿੱਚ ਅੱਜ ਪੰਜਾਬ ਬਚਾਓ ਯਾਤਰਾ ਲੈ ਕੇ ਪਹੁੰਚੇ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੇ ਲਈ ਚੋਣ ਪ੍ਰਚਾਰ ਕੀਤਾ। ਪ੍ਰੇਮ ਸਿੰਘ ਚੰਦੂਮਾਜਰਾ ਨੂੰ ਅਕਾਲੀ ਦਲ ਨੇ ਅਨੰਦਪੁਰ ਸਾਹਿਬ ਸੀਟ ਤੋਂ ਉਮੀਦਵਾਰ ਬਣਾਇਆ ਹੈ ਔਰ ਮੋਹਾਲੀ ਹਲਕਾ ਜਿਹੜਾ ਹੈ ਉਹ ਅਨੰਦਪੁਰ ਸਾਹਿਬ ਲੋਕ ਸਭਾ ਸੀਟ ਦੇ ਤਹਿਤ ਆਉਂਦਾ ਹੈ। ਸੋ ਅੱਜ ਮੋਹਾਲੀ ਖਰੜ ਦੇ ਵਿੱਚ ਸੁਖਬੀਰ ਬਾਦਲ ਵੱਲੋਂ ਆਪਣੀ ਯਾਤਰਾ ਕੱਢੀ ਗਈ।
ਇੱਕੋ ਅਕਾਲੀ ਪਾਰਟੀ ਪੰਜਾਬ ਦੀ ਜਾਈ, ਹਾਂ ਇੱਕੋ ਅਕਾਲੀ ਪਾਰਟੀ ਪੰਜਾਬ ਦੀ ਜਾਈ, ਜਿਹੜੀ ਲੜਦੀ।
ਤੇ ਤਸਵੀਰਾਂ ਲੁਧਿਆਣਾ ਦੀਆਂ ਵੀ ਦਿਖਾਉਂਦੇ ਹਾਂ, ਜਿੱਥੇ ਸਿਆਸਤਦਾਨਾਂ ਦੇ ਵੱਖੋ ਵੱਖਰੇ ਰੰਗ ਨਜ਼ਰ ਆਏ ਨੇ। ਪੰਜਾਬ congress ਦੇ ਪ੍ਰਧਾਨ ਰਾਜਾ ਵੜਿੰਗ ਲੁਧਿਆਣਾ ਪਹੁੰਚੇ ਨੇ ਔਰ ਲੁਧਿਆਣਾ ਤੋਂ ਚੋਣ ਲੜ ਰਹੇ ਨੇ। ਇਸ ਮੌਕੇ ਰਾਜਾ ਵੜਿੰਗ ਦਾ ਵੀ ਇੱਕ ਵੱਖਰਾ ਅੰਦਾਜ਼ ਨਜ਼ਰ ਆਇਆ। ਲੁਧਿਆਣਾ ਦੀ ਇੱਕ ਗਊਸ਼ਾਲਾ ਪਹੁੰਚੇ, ਗਊਆਂ ਨੂੰ ਚਾਰਾ ਖਿਲਾਇਆ, ਗੁੜ ਖਿਲਾਇਆ ਗਿਆ ਔਰ ਉਸ ਮੌਕੇ ਦੀਆਂ ਇਹ ਤਸਵੀਰਾਂ ਨੇ। ਰਾਜਾ ਵੜਿੰਗ ਨੇ ਕੱਲ ਰੋਡ ਸ਼ੋਅ ਕੱਢਿਆ ਸੀ ਤੇ ਅੱਜ ਵੀ ਉਹ ਵੱਖ-ਵੱਖ ਥਾਵਾਂ ਤੇ ਵਰਕਰ ਮੀਟਿੰਗ ਕਰਦੇ ਰਹੇ ਔਰ ਇਸ ਮੌਕੇ ਤੇ ਉਹ ਗਊਸ਼ਾਲਾ ਪਹੁੰਚੇ, ਉਸ ਮੌਕੇ ਦੀਆਂ ਅਸੀਂ ਤਸਵੀਰਾਂ ਦਿਖਾਈ।
ਇਹ ਹੁਣ ਹੌਲੀ ਹੌਲੀ ਤੁਹਾਨੂੰ ਨਾਲ ਰੱਖਿਆ ਕਰਾਂਗੇ, ਸਵੇਰ ਕਿੱਥੇ ਗਏ, ਕਿਵੇਂ ਗਏ। ਅੱਜ ਕੁਝ ਵਰਕਰ ਸਾਥੀਆਂ ਨੂੰ ਮਿਲੇ, ਅੱਜ ਸਾਡੀਆਂ ਮੀਟਿੰਗਾਂ ਸੀਗੀਆਂ। ਪਹਿਲਾਂ ਸਾਡੇ ਤਲਵਾਰ ਸਾਹਿਬ ਦੇ ਉੱਥੇ ਮੇਨ ਵਰਕਰਾਂ ਨਾਲ ਗੱਲ ਕੀਤੀ, ਫਿਰ ਡਾਬਰ ਸਾਹਿਬ ਦੇ ਕੀਤੀ, ਹੁਣ ਮੈਂ ਪਾਂਡੇ ਸਾਹਿਬ ਦੇ ਚੱਲਿਆ। ਔਰ ਨਾਲ ਹੀ ਨਾਲ ਇਹ ਜਿਹੜੀਆਂ ਸੰਸਥਾਵਾਂ, ਗਊਸ਼ਾਲਾ ਤੇ ਹੋਰ ਸਾਰੀਆਂ ਸੰਸਥਾਵਾਂ ਦੇ ਨਤਮਸਤਕ ਵੀ ਹੋਣਾ, ਸੇਵਾ ਵੀ ਨਿਭਾਉਣੀ ਹੈ। ਸੋ ਇਸ ਕਰਕੇ ਇਸ ਤਰ੍ਹਾਂ ਦੀ ਅੱਜ ਦਾ ਜਿਹੜੀ ਦਿਨ ਦੀ ਪ੍ਰਕਿਰਿਆ ਰਹੀ ਹੈ। ਇਹ ਹੁਣ ਹੌਲੀ ਹੌਲੀ ਤੁਹਾਨੂੰ ਨਾਲ ਰੱਖਿਆ ਕਰਾਂਗੇ ਸੁਬਾਹ।
ਤੇ ਤਸਵੀਰਾਂ ਪਠਾਨਕੋਟ ਤੋਂ ਵੀ ਸਾਹਮਣੇ ਆਈਆਂ। ਦਿਨੇਸ਼ ਬੱਬੂ ਜਿਹੜੇ ਗੁਰਦਾਸਪੁਰ ਤੋਂ bjp ਦੇ ਲੋਕ ਸਭਾ ਉਮੀਦਵਾਰ ਨੇ, ਆਪਣੇ ਚੋਣ ਪ੍ਰਚਾਰ 'ਚ ਡਟੇ ਹੋਏ ਨੇ। ਦਿਨੇਸ਼ ਬੱਬੂ ਦਾ ਅੱਜ ਔਰਤਾਂ ਵੱਲੋਂ ਆਰਤੀ ਉਤਾਰ ਕੇ ਸਵਾਗਤ ਕੀਤਾ ਗਿਆ। ਦਿਨੇਸ਼ ਬੱਬੂ ਨੇ ਕਿਸਾਨਾਂ ਬਾਰੇ ਜਵਾਬ ਦਿੰਦਿਆਂ ਕਿਹਾ ਕਿ ਵਿਰੋਧ ਕਰਨ ਵਾਲੇ ਵੀ ਆਪਣੇ ਭਰਾ ਹੀ ਨੇ। ਉਹਨਾਂ ਇਹ ਵੀ ਦਾਅਵਾ ਕੀਤਾ ਕਿ bjp ਗੁਰਦਾਸਪੁਰ ਦੇ ਵਿੱਚ ਆਪਣਾ ਜਿੱਤ ਦਾ ਸਿਲਸਿਲਾ ਬਰਕਰਾਰ ਰੱਖੇਗੀ। bjp ਨੇ ਦਿਨੇਸ਼ ਬੱਬੂ ਨੂੰ ਗੁਰਦਾਸਪੁਰ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੈ। ਪਹਿਲਾਂ ਗੁਰਦਾਸਪੁਰ ਦੇ ਵਿੱਚ bjp ਤੇ ਇਲਜ਼ਾਮ ਲੱਗਦੇ ਰਹੇ ਕਿ ਉਹ ਪੈਰਾਸ਼ੂਟ ਕੈਂਡੀਡੇਟ ਦਿੰਦੇ ਨੇ, ਪੈਰਾਸ਼ੂਟ ਉਮੀਦਵਾਰ ਉਤਾਰਦੇ ਨੇ, ਪਰ ਹੁਣ ਦਿਨੇਸ਼ ਬੱਬੂ ਜਿਹੜੇ ਸੁਜਾਨਪੁਰ ਹਲਕੇ ਤੋਂ ਪਹਿਲਾਂ ਵਿਧਾਇਕ ਜਿੱਤ ਕੇ ਆਉਂਦੇ ਰਹੇ ਨੇ, ਦਿਨੇਸ਼ ਬੱਬੂ ਨੂੰ ਇਸ ਵੇਲੇ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਪਠਾਨਕੋਟ ਗੁਰਦਾਸਪੁਰ ਲੋਕ ਸਭਾ ਸੀਟ ਤੋਂ ਉਮੀਦਵਾਰ ਬਣਾਇਆ ਗਿਆ।
ਇੱਕ ਤਾਂ ਕੀੜੀ ਪਤਨ ਦਾ ਜਿਹੜਾ ਜਿਹੜਾ ਆਪਣੇ ਸੈਂਟਰ ਗੌਰਮੈਂਟ ਜਿਹੜੇ ਪੈਸੇ ਵੀ ਦੇ ਦਿੱਤੇ ਨੇ, ਟੈਂਡਰ ਵੀ ਹੋ ਗਏ, ਕੰਮ ਸ਼ੁਰੂ ਹੋ ਗਿਆ। ਇੱਕ ਤਾਂ ਪਹਿਲ ਤੌਰ ਕਰਾਂਗੇ। ਦੂਜਾ ਇਹ ਹੈ ਕਿ ਆਪਾਂ ਕੋਈ ਅੱਛਾ ਹਸਪੀਟਲ ਇੱਥੇ ਮਤਲਬ ਬਣਾਵਾਂਗੇ ਔਰ ਜਲਦੀ ਬਣਾਵਾਂਗੇ ਮਤਲਬ।
ਇੰਡਸਟਰੀ ਜਿਹੜੀ ਹੈਗੀ ਆ ਇਸ ਏਰੀਏ 'ਚ ਕਹੀਏ, ਮਾਝੇ 'ਚ ਕਹੀਏ, ਜਿਹੜੀਆਂ ਨਹੀਂ ਆਈਆਂ, ਕੋਈ ਵੀ ਧਿਆਨ ਨਹੀਂ ਦਿੰਦਾ ਹੈਗਾ।
ਉਹ ਜਿੱਥੋਂ ਇੰਡਸਟਰੀ ਦੀ ਸਵਾਲ ਹੈ, ਤੁਹਾਡੇ ਸਾਹਮਣੇ ਹੀ ਹੈ। ਕ੍ਰਸ਼ਰ ਇੰਡਸਟਰੀ ਵੀ ਲਗਭਗ ਸਾਰੀ ਬੰਦ ਹੈ। ਪੰਜਾਬ 'ਚ ਤੇ ਇੰਡਸਟਰੀ ਬਾਰੇ ਕਿਸੇ ਨੇ ਸੋਚਿਆ ਹੀ ਨਹੀਂ। ਉਹਦੇ ਬਟਾਲਾ ਦੇਖ ਲਓ, ਬਟਾਲੇ ਸਾਰੀ ਇੰਡਸਟਰੀ ਚੱਲ ਗਈ ਹੈ, ਲੁਧਿਆਣਾ ਸਭ ਇੰਡਸਟਰੀ।
ਤੇ ਉਧਰ ਅੰਮ੍ਰਿਤਸਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਅੱਜ ਕੁਨਬਾ ਵਧਿਆ। ਅੰਮ੍ਰਿਤਸਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਦਿੱਗਜ ਆਗੂ ਤਲਬੀਰ ਸਿੰਘ ਗਿੱਲ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ। ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਨੂੰ ਪਾਰਟੀ 'ਚ ਸ਼ਾਮਲ ਕਰਵਾਇਆ। ਤਲਬੀਰ ਗਿੱਲ ਅੰਮ੍ਰਿਤਸਰ ਦੱਖਣੀ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਸੀ। ਪਹਿਲਾਂ ਵੀ ਉਹਨਾਂ ਬਾਰੇ ਇਹ ਖਬਰਾਂ ਸੀ ਕਿ ਉਹ ਪਾਰਟੀ ਤੋਂ ਨਾਰਾਜ਼ ਚੱਲ ਰਹੇ ਨੇ, ਪਰ ਕਈ ਵਾਰੀ ਉਹਨਾਂ ਨੂੰ ਮਨਾ ਲਿਆ ਗਿਆ। ਦੋ ਹਜ਼ਾਰ ਬਾਈ ਦੇ ਵਿੱਚ ਤਲਬੀਰ ਗਿੱਲ ਨੇ ਵਿਧਾਨ ਸਭਾ ਦੀ ਚੋਣ ਲੜੀ ਸੀ ਤੇ ਹੁਣ ਉਹ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ ਆਪਣੇ ਸਾਥੀਆਂ ਸਮੇਤ, ਔਰ ਇਸ ਮੌਕੇ ਤੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਉਹਨਾਂ ਨੂੰ ਪਾਰਟੀ 'ਚ ਜੀ ਆਇਆਂ ਕਿਹਾ ਗਿਆ, ਉਹਨਾਂ ਦਾ ਸਵਾਗਤ ਕੀਤਾ ਗਿਆ।
ਤੇ ਜਲੰਧਰ ਤੋਂ ਅੱਜ ਇੱਕ ਹੋਰ ਵੱਖਰੀ ਤਸਵੀਰ ਸਾਹਮਣੇ ਆਈ। ਜਲੰਧਰ ਤੋਂ congress ਪਾਰਟੀ ਦੇ ਉਮੀਦਵਾਰ ਪੰਜਾਬ ਦੇ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਆਮ ਆਦਮੀ ਪਾਰਟੀ ਦੇ ਰਾਜ ਸਭਾ ਐਮਪੀ ਸੰਤ ਬਲਬੀਰ ਸਿੰਘ ਸੀਚੇਵਾਲ ਨਾਲ ਮੁਲਾਕਾਤ ਕਰਨ ਪਹੁੰਚੇ। ਨਿਰਮਲ ਕੁਟੀਆ ਪਹੁੰਚ ਕੇ ਉਹਨਾਂ ਵੱਲੋਂ ਸੰਤ ਸੀਚੇਵਾਲ ਦੇ ਨਾਲ ਮੁਲਾਕਾਤ ਕੀਤੀ ਗਈ। ਉਹਨਾਂ ਨੂੰ ਵਾਤਾਵਰਣ ਬਾਰੇ ਏਜੰਡਾ ਸੌਂਪਿਆ ਗਿਆ। ਚੰਨੀ ਨੇ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਕਿਹਾ ਕਿ ਵਾਤਾਵਰਣ ਦੇ ਏਜੰਡੇ ਨੂੰ ਚੋਣ ਮੁਹਿੰਮ ਦਾ ਚੰਨੀ ਹਿੱਸਾ ਬਣਾਉਣ, ਕਿਉਂਕਿ ਧਰਤੀ ਹੇਠਲਾ ਪਾਣੀ ਡੂੰਘਾ ਹੁੰਦਾ ਜਾ ਰਿਹਾ। ਉਹਨਾਂ ਕਿਹਾ ਕਿ ਪੰਜਾਬ 'ਚ ਜੰਗਲਾਤ ਹੇਠਾਂ ਰਕਬਾ ਤੇਜ਼ੀ ਨਾਲ ਘਟ ਰਿਹਾ ਹੈ। ਸੰਤ ਸੀਚੇਵਾਲ ਨੇ ਚਰਨਜੀਤ ਚੰਨੀ ਨੇ ਕਿਹਾ ਕਿ ਸੰਤ ਸੀਚੇਵਾਲ ਨੇ ਸਿਆਸਤ ਤੋਂ ਉੱਪਰ ਉੱਠ ਕੇ ਪੰਜਾਬ ਦੀ ਹਮੇਸ਼ਾ ਸੇਵਾ ਕੀਤੀ।
ਤੇ ਜਿਨ੍ਹਾਂ ਨੇ ਵੀ ਟ੍ਰੀਟਮੈਂਟ ਪਲਾਂਟ ਚੱਲਦਾ ਨਹੀਂ ਸੀ, ਇਹ ਤਾਂ ਬਹੁਤ ਲੰਬੇ ਸਮੇਂ
ਬਾਈ ਬਾਈਪਾਸ ਕਰਕੇ ਪਾ ਦਿੰਦੇ।
ਦੋ ਹਜ਼ਾਰ ਅੱਠ 'ਚ ਬੰਨ ਲਾਇਆ, ਦੋ ਹਜ਼ਾਰ ਗਿਆਰਾਂ 'ਚ ਬੰਨ ਲਾਇਆ।
ਤੇ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਚੀਮਾ ਵੱਲੋਂ ਅੱਜ ਪ੍ਰਤਾਪ ਬਾਜਵਾ ਤੇ ਸ਼ਬਦੀ ਹਮਲਾ ਕੀਤਾ ਗਿਆ। ਹਰਪਾਲ ਚੀਮਾ ਨੇ ਕਿਹਾ ਕਿ ਪ੍ਰਤਾਪ ਸਿੰਘ ਬਾਜਵਾ bjp ਦੇ ਏਜੰਟ ਨੇ ਔਰ congress ਦੇ ਵਿੱਚ ਰਹਿ ਕੇ ਉਹ bjp ਦੇ ਲਈ ਕੰਮ ਕਰ ਰਹੇ ਨੇ। ਉਹਨਾਂ ਕਿਹਾ ਕਿ congress ਛੇਤੀ ਬਾਜਵਾ ਨੂੰ ਬਾਹਰ ਦਾ ਰਸਤਾ ਦਿਖਾਏ। ਬਾਜਵਾ ਹਮੇਸ਼ਾ ਤੋਂ ਹੀ ਭਾਜਪਾ ਦੀ ਬੋਲੀ ਬੋਲਦੇ ਰਹੇ ਨੇ ਔਰ ਭਾਜਪਾ ਦੇ ਏਜੰਟ ਬਣ ਕੇ ਕੰਮ ਕਰ ਰਹੇ ਨੇ। ਇਹ ਇਲਜ਼ਾਮ ਹਰਪਾਲ ਚੀਮਾ ਵੱਲੋਂ ਪ੍ਰਤਾਪ ਸਿੰਘ ਬਾਜਵਾ ਤੇ ਲਾਏ ਗਏ।
ਪਾਰਟੀ ਦੇ ਅੰਦਰ ਰਹਿ ਕੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਭਾਰਤੀ ਜਨਤਾ ਪਾਰਟੀ ਦੀ ਗੱਲ ਕੰਮ ਕਰ ਰਹੇ ਨੇ ਜੀ। ਪੂਰਾ ਪੰਜਾਬ ਜਾਣਦਾ ਕਿ ਪ੍ਰਤਾਪ ਸਿੰਘ ਬਾਜਵਾ ਨੂੰ ਪ੍ਰਤਾਪ ਸਿੰਘ ਲੋਕ ਬਾਜਵਾ ਨਹੀਂ ਕਹਿੰਦੇ, ਪ੍ਰਤਾਪ ਸਿੰਘ ਭਾਜਪਾ ਕਹਿੰਦੇ ਨੇ। ਕਿਉਂ ਕਹਿੰਦੇ ਨੇ? ਕਿਉਂਕਿ congress ਪਾਰਟੀ ਦੇ ਅੰਦਰ ਰਹਿ ਕੇ ਪ੍ਰਤਾਪ ਸਿੰਘ ਜੀ ਭਾਰਤੀ ਜਨਤਾ ਪਾਰਟੀ ਦੀ ਕੰਮ ਕਰਦੇ ਨੇ। ਮੇਰੀ congress ਵਰਕਰਾਂ ਨੂੰ ਸਾਰਿਆਂ ਨੂੰ ਅਪੀਲ ਆ, congress ਦੇ ਲੀਡਰਾਂ ਨੂੰ ਅਪੀਲ ਆ ਕਿ ਤੁਰੰਤ ਪ੍ਰਤਾਪ ਸਿੰਘ ਭਾਜਪਾ ਨੂੰ ਆਪਣੀ ਪਾਰਟੀ ਚੋਂ ਬਾਹਰ ਕੱਢੋ, ਕਿਉਂਕਿ ਪੰਜਾਬ ਜਾਣਦਾ ਕਿ ਥੱਲੇ ਵਾਲੇ ਥੱਲੇ ਵਾਲੇ ਰੂਮ ਦੇ ਵਿੱਚ ਪ੍ਰਤਾਪ ਸਿੰਘ ਭਾਜਪਾ ਜੀ ਰਹਿ ਰਹੇ ਨੇ ਔਰ ਉੱਪਰ ਵਾਲੇ ਰੂਮ ਦੇ ਵਿੱਚ ਉਹਨਾਂ ਦੇ ਛੋਟੇ ਭਰਾ ਉਹ ਰਹਿ ਰਹੇ ਨੇਗੇ। ਸੋ ਇੱਕ ਪਾਸੇ congress, ਇੱਕ ਫਲੋਰ ਤੇ congress, ਇੱਕ ਫਲੋਰ ਤੇ ਭਾਜਪਾ। ਸੋ ਇਹ ਤੋਂ ਸਿੱਧ ਹੁੰਦਾਗਾ ਕਿ ਪ੍ਰਤਾਪ ਸਿੰਘ ਬਾਜਵਾ ਜਿਹੜੇ ਨੇਗੇ ਉਹ ਭਾਰਤੀ ਜਨਤਾ ਪਾਰਟੀ ਦੇ ਬਤੌਰ ਏਜੰਟ ਵਜੋਂ ਪੰਜਾਬ 'ਚ ਕੰਮ ਕਰ ਰਹੇ।
ਤੇ ਚੰਡੀਗੜ੍ਹ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਦੀ ਰਿਹਾਇਸ਼ ਦੇ ਸਾਹਮਣੇ ਵਾਲੀ ਸੜਕ ਹਜੇ ਨਹੀਂ ਖੁੱਲੇਗੀ, ਕਿਉਂਕਿ ਸੁਪਰੀਮ ਕੋਰਟ ਨੇ ਹਾਈ ਕੋਰਟ ਦੇ ਫੈਸਲੇ ਤੇ ਫਿਲਹਾਲ ਰੋਕ ਲਗਾ ਦਿੱਤੀ ਹੈ। ਅਗਲੀ ਸੁਣਵਾਈ ਤੱਕ ਹਾਈ ਕੋਰਟ ਦੇ ਫੈਸਲੇ ਤੇ ਰੋਕ ਲਗਾਈ ਗਈ ਹੈ। ਸੁਪਰੀਮ ਕੋਰਟ ਨੇ ਮਾਮਲੇ ਨਾਲ ਜੁੜੀਆਂ ਸਾਰੀਆਂ ਧਿਰਾਂ ਨੂੰ ਨੋਟਿਸ ਭੇਜਿਆ ਹੈ ਔਰ ਸੁਪਰੀਮ ਕੋਰਟ ਨੇ ਦੋ ਸਤੰਬਰ ਤੱਕ ਜਵਾਬ ਮੰਗਿਆ ਹੈ। ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਦੌਰਾਨ ਸਿੱਧੂ ਮੂਸੇਵਾਲਾ ਕਤਲकांਡ ਦਾ ਵੀ ਜ਼ਿਕਰ ਹੋਇਆ। ਐਡਵੋਕੇਟ ਜਨਰਲ ਨੇ ਕਿਹਾ ਕਿ ਪੰਜਾਬ 'ਚ ਅੱਤਵਾਦ ਦਾ ਖਤਰਾ ਬਣਿਆ ਰਹਿੰਦਾ ਹੈ। ਹਾਈ ਕੋਰਟ ਨੇ ਆਮ ਲੋਕਾਂ ਦੇ ਲਈ ਸੜਕ ਖੋਲ੍ਹਣ ਦਾ ਆਦੇਸ਼ ਦਿੱਤਾ ਹੈ, ਜਦੋਂ ਕਿ ਇਹ ਸੜਕ ਉੱਨੀ ਸੌ ਅੱਸੀ ਦੇ ਵੇਲੇ ਤੋਂ ਹੀ ਬੰਦ ਰੱਖੀ ਗਈ ਹੈ।
ਇਸ ਸਮੇਂ ਅਸੀਂ ਮੌਜੂਦ ਹਾਂ ਪੰਜਾਬ ਸੀਐਮ ਤੇ ਹਰਿਆਣਾ ਸੀਐਮ ਦਾ ਜਿਹੜਾ ਆਵਾਸ ਹੈ, ਸਰਕਾਰੀ ਆਵਾਸ, ਉਸ ਰੋਡ ਤੇ, ਔਰ ਸੁਪਰੀਮ ਕੋਰਟ ਵਿੱਚ ਪੰਜਾਬ ਸਰਕਾਰ ਨੂੰ ਰਾਹਤ ਮਿਲੀ ਹੈ। ਮੇਰੇ ਪਿੱਛੇ ਜਿਹੜੇ ਤੁਸੀਂ ਸੜਕ ਦੇਖ ਰਹੇ ਹੋ, ਬੈਰੀਕੇਡਿੰਗ ਦੇਖ ਰਹੇ ਹੋ, ਇਹ ਉਹ ਸੜਕ ਹੈ ਜਿਹੜੀ ਟੈਰਰਿਜ਼ਮ ਦੌਰ ਤੋਂ ਬੰਦ ਸੀਗੀ ਸੁਰੱਖਿਆ ਕਾਰਨਾਂ ਤੋਂ, ਔਰ ਪਿਛਲੇ ਦਿਨੀ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਸ ਸੜਕ ਨੂੰ ਟ੍ਰਾਇਲ ਬੇਸ ਤੇ ਖੋਲ੍ਹਣ ਦੇ ਆਦੇਸ਼ ਦਿੱਤੇ ਸੀ। ਉਸ ਦੇ ਖਿਲਾਫ ਪੰਜਾਬ ਸਰਕਾਰ ਸੁਪਰੀਮ ਕੋਰਟ ਗਈ, ਜਿੱਥੇ ਅੱਜ ਸੁਪਰੀਮ ਕੋਰਟ ਵਿੱਚ ਸਰਕਾਰ ਨੂੰ ਦੋ ਸਤੰਬਰ ਤੱਕ ਫਿਲਹਾਲ ਰਾਹਤ ਮਿਲੀ ਹੈ ਕਿ ਇਹ ਰਸਤਾ ਨਹੀਂ ਖੁੱਲੇਗਾ। ਹਾਲਾਂਕਿ ਦੱਸ ਦਈਏ ਕਿ ਇਹ ਜਿਹੜੀ ਪਟੀਸ਼ਨ ਸੀ ਹਾਈ ਕੋਰਟ ਵਿੱਚ, ਉਹ ਕਾਫੀ ਸਮੇਂ ਤੋਂ ਚੱਲ ਰਹੀ ਸੀ, ਔਰ ਇਹ ਜਿਹੜਾ ਰਸਤਾ ਹੈ ਇਹ ਨਿਆ ਗਾਂਵ, ਪੰਜਾਬ ਇੰਜੀਨੀਅਰਿੰਗ ਕਾਲਜ ਔਰ ਪੀਜੀਆਈ ਨੂੰ ਹੋ ਕੇ ਆਂਦਾ, ਔਰ ਜੇ ਇਸ ਰਸਤਾ ਇਹ ਬੰਦ ਹੈ ਤਾਂ ਪਿੱਛੇ ਘੁੰਮ ਕੇ ਡੇਢ ਕਿਲੋਮੀਟਰ ਦਾ ਰਸਤਾ ਹੈ, ਉੱਥੇ ਅੱਗੇ ਲੋਕਾਂ ਨੂੰ ਜਾਣਾ ਪੈਂਦਾ ਹੈ। ਇੱਕ ਵਾਰ ਮੈਂ ਆਪਣੇ ਵੀਡੀਓ ਜਰਨਲਿਸਟ ਨੂੰ ਕਹਾਂਗਾ ਕਿ ਪਿੱਛੇ ਵੀ ਜਿਹੜਾ ਇੱਕ ਵਾਰ ਰੋਡ ਦਿਖਾ ਦੀਜੀਏ। ਇਹ ਜਿਹੜਾ ਰੋਡ ਤੁਸੀਂ ਦੇਖ ਰਹੇ ਹੋ, ਇਹ ਹੈਗਾ ਪੰਜਾਬ ਸੀਐਮ ਤੇ ਹਰਿਆਣਾ ਸੀਐਮ ਹਾਈ ਕੋਰਟ ਤੋਂ ਜਿਹੜੀ ਸਿੱਧੀ ਰੋਡ ਇੱਕ ਆ ਰਹੀ ਹੈ, ਇਸ ਰੋਡ ਨੂੰ ਆਂਦੀ ਸੀ, ਔਰ ਇੱਥੇ ਉਧਰੋਂ ਸਾਈਡ ਓਪਨ ਹੈ, ਲੇਕਿਨ ਇਹ ਵਾਲਾ ਜਿਹੜਾ ਹਿੱਸਾ ਤੁਹਾਨੂੰ ਦਿਖਾਇਆ ਇਹ ਬੰਦ, ਔਰ ਇਸ ਨੂੰ ਖੁਲਵਾਉਣ ਦੇ ਹੀ ਲਈ ਪਟੀਸ਼ਨ ਦਾਖਲ ਕੀਤੀ ਗਈ ਸੀ। ਲੇਕਿਨ ਸੁਪਰੀਮ ਕੋਰਟ ਵਿੱਚ ਪੰਜਾਬ ਸਰਕਾਰ ਨੇ ਕਿਹਾ ਕਿ ਆਤੰਕਵਾਦ ਦਾ ਦੌਰ ਵਾਪਸ ਆ ਰਿਹਾ ਹੈ, ਗ੍ਰੇਨੇਡ ਰਾਕੇਟ ਲਾਂਚਰ ਦੀ ਜਦ ਵਿੱਚ ਹੈਗੇ ਨੇ ਸੀਐਮ ਹਾਊਸ, ਤਾਂ ਸੁਰੱਖਿਆ ਨੂੰ ਖਤਰਾ ਹੈ। ਇਸ ਨੂੰ ਦੇਖਦੇ ਹੋਏ ਸੁਪਰੀਮ ਕੋਰਟ ਨੇ ਹੁਣ ਦੋ ਸਤੰਬਰ ਤੱਕ ਪੰਜਾਬ ਸਰਕਾਰ ਨੂੰ ਰਾਹਤ ਦਿੱਤੀ ਹੈ। ਹੁਣ ਦੇਖਣਾ ਹੋਏਗਾ ਕਿ ਦੋ ਸਤੰਬਰ ਤੋਂ ਬਾਅਦ ਜਦੋਂ ਜਵਾਬ ਦੇਣਾ ਹੋਏਗਾ ਕੋਰਟ ਵਿੱਚ ਤਾਂ ਕੀ ਹਾਲਾਤ ਰਹਿੰਦੇ ਨੇ। ਲੇਕਿਨ ਇੰਨਾ ਜ਼ਰੂਰ ਹੈ ਕਿ ਪੰਜਾਬ ਹਰਿਆਣਾ ਹਾਈ ਕੋਰਟ ਨੇ ਜਿਹੜਾ ਆਰਡਰ ਦਿੱਤਾ ਸੀ ਸੜਕ ਨੂੰ ਖੋਲ੍ਹਣ ਵਾਸਤੇ, ਉਸ ਤੇ ਫਿਲਹਾਲ ਰੋਕ ਲੱਗੀ ਹੈ। ਵੀਡੀਓ ਜਰਨਲਿਸਟ ਸਨੀ ਸਿੱਧੂ ਦੇ ਨਾਲ ਉਮੇਸ਼ ਸ਼ਰਮਾ, News18 ਚੰਡੀਗੜ੍ਹ।
ਤੇ ਉਧਰ ਇਸ ਸੜਕ ਨੂੰ ਲੈ ਕੇ ਸੂਬੇ ਦੇ ਵਿੱਚ ਸਿਆਸੀ ਸੰਗਰਾਮ ਛਿੜਿਆ ਹੋਇਆ। ਵਿਰੋਧੀ ਧਿਰਾਂ ਸੜਕ ਬੰਦ ਰੱਖਣ ਨੂੰ ਲੈ ਕੇ ਸਰਕਾਰ ਨੂੰ ਸਵਾਲ ਕਰ ਰਹੀਆਂ ਨੇ।
ਡਰ ਕੀ ਹੋਣਾ ਹੈ? ਕੋਈ ਡਰ ਨਹੀਂ ਹੈ। ਡਰ ਇਹ ਹੈ ਕਿ ਰੋਜ਼ਾਨਾ ਰੋਜ਼ਾਨਾ ਹੁਣ ਜਿਹੜੀ ਜਨਤਾ ਨੂੰ ਤੋਂ ਇਹ ਸੱਤਾ ਲਈ ਸੀ, ਹੁਣ ਉਹਨਾਂ ਤੋਂ ਨਫ਼ਰਤ ਹੋ ਗਈ, ਇਹੀ ਡਰ ਹੈ।
ਜਿਹੜੀ ਕਹਿੰਦੇ ਸੀ ਲੋਕਾਂ ਦੀ ਪਾਰਟੀ ਆ, ਅੱਜ ਕਰੋੜ ਰੁਪਇਆ ਖਰਚ ਕਰਕੇ ਤੇ ਕੇਵਲ ਇਸ ਗੱਲ ਦਾ ਸਟੇ ਲਿਆ ਏ ਕਿ ਮੇਰੇ ਮੁੱਖ ਮੰਤਰੀ ਨਿਵਾਸ ਦੇ ਅੱਗੋਂ ਕੋਈ ਸਧਾਰਨ ਆਦਮੀ ਨਹੀਂ ਨਿਕਲ ਸਕਦਾ। ਕਿੱਡੇ ਸ਼ਰਮ ਦੀ ਗੱਲ ਹੈ ਪੰਜਾਬ ਦੇ ਲੋਕਾਂ ਦੇ ਵਾਸਤੇ ਔਰ ਭਗਵੰਤ ਮਾਨ ਮੁੱਖ ਮੰਤਰੀ ਜੀ ਵਾਸਤੇ।
ਤੇ ਪੰਜਾਬ ਸਰਕਾਰ ਨੇ ਉੱਥੇ ਹਾਈ ਕੋਰਟ ਦੇ ਫੈਸਲੇ ਨੂੰ ਚੁਣੌਤੀ ਦਿੰਦੇ ਕੀ ਕਿਹਾ ਕਿ ਪੰਜਾਬ ਦੇ ਵਿੱਚ ਮਾਹੌਲ ਬਹੁਤ ਖਰਾਬ ਹੈ, ਉਰੇ ਅੱਤਵਾਦ ਹੈ, ਉਰੇ ਗ੍ਰਨੇਡ ਅਟੈਕ ਹੋ ਸਕਦਾ ਹੈ, ਆਰਪੀਜੀ ਅਟੈਕ ਹੋ ਸਕਦਾ ਹੈ, ਔਰ ਕਹਿੰਦੇ ਕਿ ਗੈਂਗਸਟਰਵਾਦ ਬਹੁਤ ਹੈ। ਤਾਂ ਫਿਰ ਇਹਦੀ ਜ਼ਿੰਮੇਵਾਰੀ ਕਿਹਦੀ ਹੈ? ਕੀ ਇਹ ਮੁੱਖ ਮੰਤਰੀ ਭਗਵੰਤ ਮਾਨ ਦੀ ਜ਼ਿੰਮੇਵਾਰੀ?